ਪੱਛਮੀ ਬੰਗਾਲ ਦੇ ਕਲਕੱਤਾ ਦੇ ਵਿੱਚ ਇੱਕ ਮਹਿਲਾ ਡਾਕਟਰ ਦੇ ਨਾਲ ਜਬਰ ਜਨਾਹ ਅਤੇ ਉਸ ਦੇ ਕਤਲ ਦੇ ਰੋਸ ਦੇ ਵਿੱਚ ਖਮਾਣੋ ਦੇ ਬਾਜ਼ਾਰ ਦੇ ਵਿੱਚ ਇੱਕ ਰੋਸ ਮਾਰਚ ਕੱਢਿਆ ਗਿਆ ਤੇ ਇਸ ਦੇ ਵਿੱਚ ਡਾਕਟਰਾਂ ਨੇ ਸਮੂਹਿਕ ਤੌਰ ਤੇ ਆਪਣਾ ਗੁੱਸਾ ਜ਼ਾਹਰ ਕਰਦੇ ਹੋਏ ਜ਼ਬਰ ਜਨਾਹ ਕਰਨ ਵਾਲੇ ਆਰੋਪੀਆਂ ਤੇ ਖੂਨੀਆਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਤੇ ਫਾਂਸੀ ਦੀ ਸਜ਼ਾ ਦੇਣ ਦੀ ਅਪੀਲ ਕੀਤੀ ਤੇ ਬੰਗਾਲ ਸਰਕਾਰ ਵੱਲੋਂ ਉੱਥੋਂ ਦੇ ਲੋਕਾਂ ਦੁਆਰਾ ਸਬੂਤ ਮਿਟਾਉਣ ਦੀ ਕੋਸ਼ਿਸ਼ ਕਰਨ ਦੇ ਲਈ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਵੀ ਕੀਤੀ ਗਈ। ਉਹਨਾਂ ਕਿਹਾ ਕਿ ਜੋ ਵੀ ਲੋਕ ਇਸ ਜ਼ੁਲਮ ਦੇ ਵਿੱਚ ਸ਼ਾਮਲ ਸੀ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਏ ਤੇ ਅਜਿਹੇ ਅਪਰਾਧੀਆਂ ਦੇ ਖਿਲਾਫ ਸਖਤ ਕਾਨੂੰਨ ਬਣਾਏ ਜਾਣ।
ਕਿ ਜਿਹੜੀ ਬੰਗਾਲ ਦੇ ਵਿੱਚ ਸਾਡੀ ਇੱਕ ਜਿਹੜੀ ਛੋਟੀ ਬੱਚੀ ਡਾਕਟਰ ਜਿਹੜੀ ਬਣਨ ਜਾ ਰਹੀ ਸੀ, ਉਸ ਦੇ ਨਾਲ ਜਿਹੜੀ ਦਰਿੰਦਗੀ ਅਤੇ ਘਿਨਾਉਣੀ ਕਾਰਵਾਈ ਹੋਈ ਆ, ਉਸ ਦੇ ਸਬੰਧ ਦੇ ਵਿੱਚ ਅਸੀਂ ਜਿਹੜੀ ਅੱਜ ਪ੍ਰੋਟੈਸਟ ਕਰ ਰਹੇ ਹਾਂ, ਤਾਂ ਕਿ ਜਿਹੜੇ ਉੱਥੋਂ ਦੇ ਜਿਹੜੇ ਜਿਹੜੇ ਉਹਦੇ ਵਿੱਚ ਕਲਪਰੇਟ ਹੈਗੇ ਆ, ਉਹਨਾਂ ਨੂੰ ਸਖਤ ਸਖਤ ਸਜ਼ਾ ਦਿੱਤੀ ਜਾ ਸਕੇ, ਕਿਉਂਕਿ ਇਹਦੇ ਵਿੱਚ ਪਾਸਟ ਦੇ ਵਿੱਚ ਵੀ ਇੱਦਾਂ ਦੀਆਂ ਘਟਨਾਵਾਂ ਹੁੰਦੀਆਂ ਰਹਿੰਦੀਆਂ ਨੇ। ਕਦੇ ਵੀ ਜਿਹੜਾ ਹੈਗਾ ਕੋਈ ਕਲਪਰੇਟ ਆ ਜਿਹੜੇ, ਉਹਨਾਂ ਨੂੰ ਕੋਈ ਪੁਖਤਾ ਜਿਹੜੀ ਆ ਕਦੇ ਵੀ ਸਜ਼ਾ ਨਾ ਹੋਣ ਕਰਕੇ ਜਿਹੜੇ ਉਹਨਾਂ ਦੇ ਹੌਸਲੇ ਬੁਲੰਦ ਹੁੰਦੇ ਆ। ਤੇ ਇਹ ਜਿਹੜਾ ਡਾਕਟਰ ਪੇਸ਼ਾ ਜਿਹੜਾ ਹੈਗਾ, ਸਾਡੇ ਸਾਰੇ ਡਾਕਟਰ, ਪ੍ਰਾਈਵੇਟ ਡਾਕਟਰ ਇਕੱਠੇ ਹੋਏ ਸਾਰੇ ਇੱਥੇ ਡਾਕਟਰ ਸਾਹਿਬ ਡਾਕਟਰ ਨਰੇਸ਼ ਚੌਹਾਨ ਦੇ ਅਗਵਾਈ ਦੇ ਅੰਦਰ ਅਸੀਂ ਅੱਜ ਕੰਮ ਕਰ ਰਹੇ ਹਾਂ, ਸਾਰਾ ਜਿਹੜਾ ਤੇ ਪ੍ਰੋਟੈਸਟ ਕਰ ਰਹੇ ਹਾਂ। ਉਹਦੇ ਵਿੱਚ ਸਾਡਾ ਮੇਨ ਮਕਸਦ ਇਹੀ ਹੈ ਕਿ ਜਿਹੜਾ ਡਾਕਟਰ ਹੈ, ਇਹ ਪੇਸ਼ਾ ਹੈ, ਇਹ ਲੋਕਾਂ ਦੀ ਸੇਵਾ ਵਾਸਤੇ ਆ। ਅਸੀਂ ਦਿਨ ਰਾਤ ਲੋਕਾਂ ਦੀ ਸੇਵਾ ਕਰਦੇ ਹਾਂ। ਸੇਵਾ ਦੇ ਬਦਲੇ ਦੇ ਵਿੱਚ ਸੁਸਾਇਟੀ ਦੇ ਵਿੱਚ ਜਿਹੜਾ ਇੰਨਾ ਜ਼ਹਿਰ ਫੈਲਿਆ ਹੋਇਆ ਜਾਂ ਇੱਦਾਂ ਦੇ ਜਿਹੜੀਆਂ ਕਾਲੀਆਂ ਭੇਡਾਂ ਹੈਗੀਆਂ ਨੇ, ਉਹ ਇੱਦਾਂ ਦੀਆਂ ਕਾਰਵਾਈ ਕਰਦੀਆਂ ਜਿਹਦੇ ਨਾਲ ਸਾਰੀ ਸੁਸਾਇਟੀ ਬਦਨਾਮ ਹੁੰਦੀ ਹੈ। ਸੋ ਸਾਡੀ ਪੁਰਜ਼ੋਰ ਅਪੀਲ ਇਹੀ ਹੈ ਕਿ ਜਿਹੜੇ ਇਹਦੇ ਵਿੱਚ ਗੁਨ੍ਹੇਗਾਰ ਨੇ, ਉਹਨਾਂ ਨੂੰ ਸਖਤ ਤੋਂ ਸਖਤ ਅਤੇ ਜਲਦੀ ਸਜ਼ਾ ਦੇਣੀ ਚਾਹੀਦੀ ਹੈ। ਅਤੇ ਸਰਕਾਰ ਨੂੰ ਇਹ ਵੀ ਅਪੀਲ ਕਰਦੇ ਹਾਂ ਕਿ ਜਿਹੜੇ ਸਾਡੇ ਸਰਕਾਰੀ ਹਸਪਤਾਲ ਵੀ ਹੈ, ਜਿਹਦੇ ਸੰਬੰਧੀ ਅਸੀਂ ਸਮੇਂ-ਸਮੇਂ 'ਤੇ ਇਹਨਾਂ ਵੱਲੋਂ ਸਿਕਿਉਰਿਟੀ ਦੀ ਜਿਹੜੀ ਅਸੀਂ ਡਿਮਾਂਡ ਕਰਦੇ ਰਹਿੰਦੇ ਹਾਂ, ਕਿਉਂਕਿ ਦਿਨ ਰਾਤ ਸਾਡੇ ਕੋਲ ਫੀਮੇਲ ਸਟਾਫ ਵੀ ਹੈ, ਮੇਲ ਸਟਾਫ ਵੀ ਹੈ। ਕਿਸੇ ਟਾਈਮ ਇਹ ਵੀ ਹੁੰਦਾ ਕਿ ਇਕੱਲੇ ਫੀਮੇਲ ਸਟਾਫ ਆ, ਚਾਹੇ ਪ੍ਰਾਈਵੇਟ ਹਸਪਤਾਲ ਆ ਚਾਹੇ ਸਰਕਾਰੀ ਆ, ਉਹਦੇ ਵਿੱਚ ਫੀਮੇਲ ਸਟਾਫ ਇਕੱਲੇ ਵੀ ਕੰਮ ਕਰਦੇ ਆ। ਤਾਂ ਉਹਨਾਂ ਦੀ ਜਦੋਂ ਤੱਕ ਜਿਹੜੀ ਪ੍ਰੋਟੈਕਸ਼ਨ ਆ ਜਾਂ ਸਿਕਿਉਰਿਟੀ ਸਾਨੂੰ ਨਹੀਂ ਮਿਲਦੀ, ਤਾਂ ਜਿਹੜਾ ਹੈਗਾ ਭੈ ਦੇ ਬਿਨਾਂ ਭੈ ਤੋਂ ਕੰਮ ਕਰਨਾ ਮੁਸ਼ਕਲ ਆ ਉਹਦੇ ਵਿੱਚ। ਸੋ ਸਰਕਾਰ ਨੂੰ ਇਹੀ ਪੁਰਜ਼ੋਰ ਅਪੀਲ ਹੈ ਕਿ ਜਿਹੜੇ ਗੁਨ੍ਹੇਗਾਰ ਹੈਗੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤੇ ਡਾਕਟਰ ਜਿਹੜਾ ਪੇਸ਼ਾ ਹੈਗਾ ਉਹਦੀ ਜਿਹੜੀ ਪ੍ਰੋਟੈਕਸ਼ਨ ਹੈ, ਉਹਦੇ ਸੰਬੰਧੀ ਜੋ ਬਣਦੀ ਕਾਰਵਾਈ ਹੈ ਸਰਕਾਰ ਵੱਲੋਂ ਕੀਤੀ ਜਾਣੀ ਬਣਦੀ ਹੈ।
ਬੰਗਾਲ ਦੇ ਵਿੱਚ ਇੱਕ ਸਾਡੀ ਬੇਟੀ ਦੇ ਨਾਲ ਜਿਹੜਾ ਇਹ ਬਹੁਤ ਘਿਨਾਉਣਾ ਕੰਮ ਹੋਇਆ, ਉਹਦੇ ਖਿਲਾਫ ਅਸੀਂ ਪ੍ਰੋਟੈਸਟ ਕਰ ਰਹੇ ਹਾਂ ਤੇ ਅਸੀਂ ਬੰਗਾਲ ਗੌਰਮੈਂਟ ਨੂੰ ਵੀ ਤੇ ਗੌਰਮੈਂਟ ਆਫ ਇੰਡੀਆ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਵੀ ਜਿਹੜੇ ਕਲਪਰੇਟਸ ਆ ਉਹਨਾਂ ਨੂੰ ਜਲਦੀ ਤੋਂ ਜਲਦੀ ਫੜ ਕੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਤਾਂ ਕਿ ਇਨ ਫਿਊਚਰ ਜਿਹੜੀ ਇਹ ਡਾਕਟਰ ਕੌਮ ਹੈ, ਇਹ ਲੋਕਾਂ ਦੀ ਸੇਵਾ ਵਾਸਤੇ ਕੰਮ ਕਰਦੀ ਹੈ, ਸੇਵਾ ਭਾਵਨਾ ਨਾਲ ਚੌਵੀ ਘੰਟੇ ਕੰਮ ਕਰਦੇ ਆ ਬੱਚੇ, ਤਾਂ ਉਹਨਾਂ ਨੂੰ ਇੱਕ ਪ੍ਰੋਟੈਕਸ਼ਨ ਦਿੱਤੀ ਜਾਵੇ ਤੇ ਲੋਕਾਂ ਦੇ ਵਿੱਚ ਇਹ ਆਵਾਜ਼ ਆਵੇ ਕਿ ਵੀ ਡਾਕਟਰ ਜਿਹੜੀ ਫਰਟਰਨਿਟੀ ਹੈ ਸੇਵਾ ਵਾਸਤੇ ਹੈ। ਇਹਨਾਂ ਦੇ ਖਿਲਾਫ ਲੋਕਾਂ ਦੇ ਜਿਹੜੇ ਮਨਾਂ ਦੇ ਵਿੱਚ ਗੁੱਸਾ ਭਰਿਆ, ਉਹ ਲੋਕਾਂ ਨੂੰ ਆਪਣਾ ਨਹੀਂ ਕਰਨਾ ਚਾਹੀਦਾ ਇਸ ਤਰ੍ਹਾਂ, ਤਾਂ ਇਸ ਤਰ੍ਹਾਂ ਇਹ ਕੰਮ ਕਰਨਾ ਬੜਾ ਔਖਾ ਹੋ ਜਾਊਗਾ। ਤੇ ਮੈਂ ਜਿਹੜੀ ਵਕੀਲ ਕੌਮ ਹੈ ਇਹਨਾਂ ਨੂੰ ਵੀ ਬੇਨਤੀ ਕਰਦਾ ਵਕੀਲ ਸਾਹਿਬਾਨ ਨੂੰ ਵੀ ਇਹ ਜਿਹੜੇ ਕਲਪਰੇਟਸ ਹੈ ਇਹਨਾਂ ਦਾ ਕੇਸ ਨਾ ਲੜਿਆ ਜਾਵੇ, ਉਸ ਬੱਚੀ ਨੂੰ ਉਹਦੇ ਪੇਰੈਂਟਸ ਨੂੰ ਇਹ ਇਨਸਾਫ ਮਿਲੇ, ਤਾਂ ਕਿ ਉਹਨੂੰ ਵਿਚਾਰੀ ਨੂੰ ਅਸੀਂ ਆਪਣੀ ਕੌਮ ਵੱਲੋਂ, ਆਪਣੇ ਹਿੰਦੁਸਤਾਨ ਵੱਲੋਂ ਇਹੀ ਸ਼ਰਧਾਂਜਲੀ ਪੇਸ਼ ਕਰ ਸਕਦੇ ਹਾਂ ਕਿ ਉਹਦਾ ਕੇਸ ਨਾ ਕੋਈ ਲੜੇ, ਉਹਨੂੰ ਜਲਦੀ ਤੋਂ ਜਲਦੀ ਕੋਰਟ ਦੇ ਵਿੱਚ ਇਨਸਾਫ ਮਿਲ ਕੇ ਉਹ ਬੰਦਿਆਂ ਨੂੰ ਜਿਹੜੇ ਹੈਗੇ ਆ ਮੌਤ ਦੀਆਂ ਸਜ਼ਾਵਾਂ ਮਿਲਣੀਆਂ ਚਾਹੀਦੀਆਂ, ਤਾਂ ਕਿ ਅੱਗੇ ਤੋਂ ਇਹੋ ਜਿਹਾ ਕੋਈ ਕੰਮ ਕਰਨ ਲੱਗਿਆ ਦਸ ਵਾਰ ਸੋਚੇ।
ਇਸ ਰੋਸ ਮਾਰਚ ਦੇ ਵਿੱਚ ਸ਼ਾਮਲ ਸਾਰੇ ਹੈਲਥ ਵਰਕਰਾਂ, ਸੰਬੰਧਿਤ ਡਾਕਟਰਾਂ ਤੇ ਸਟਾਫ ਨਰਸਾਂ ਸਮੇਤ ਲੈਬ ਟੈਕਨੀਸ਼ੀਅਨਾਂ ਨੇ ਮੰਗ ਕੀਤੀ ਹੈ ਕਿ ਖੂਨੀਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ, ਨਹੀਂ ਤਾਂ ਰੋਸ ਕਰਨ ਦੀ ਬਜਾਏ ਉਹਨਾਂ ਵੱਲੋਂ ਹੋਰ ਸਖਤ ਐਕਸ਼ਨ ਲਿਆ ਜਾਏਗਾ। Jagbani ਟੀਵੀ ਲਈ ਜਗਜੀਤ ਜਟਾਣਾ ਦੀ ਰਿਪੋਰਟ।